ਅੱਜ ਦੀਆਂ ਖਬਰਾਂ ਵਿੱਚ ਸਵਾਗਤ ਹੈ ਜੀ। ਤੁਹਾਨੂੰ ਪਤਾ ਦੀਵਾਲੀ ਉਲਝੀ ਪਈ ਸੀ, ਕੋਈ 20 ਦੀ ਕਹਿ ਰਿਹਾ ਸੀ, ਕੋਈ 21 ਦੀ ਕਹਿ ਰਿਹਾ ਸੀਗਾ। ਅੱਜ ਬੰਬ ਸਿੰਘ ਦਾ ਫੋਨ ਆ ਚੁੱਕਿਆ, ਉਹ ਕਹਿੰਦਾ 21 ਤਰੀਕ ਨੂੰ ਤੁਸੀਂ ਪਟਾਕੇ ਪਾ ਕੇ, ਬੰਬ ਚਲਾ ਕੇ ਤੁਸੀਂ ਆਪਣੀ ਦੀਵਾਲੀ ਮਨਾ ਸਕਦੇ ਹੋ।
ਕੋਈ ਵੀ ਮਾਂ
ਪਿਓ ਬੱਚੇ ਨੂੰ ਪੈਸੇ ਨਹੀਂ ਦਿੰਦਾ, ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ। ਕਿਉਂ ਆਪ ਤਾਂ ਇਹ ਮੀਟ, ਸ਼ਰਾਬ, ਦਾਰੂਆਂ ਡੱਕ ਕੇ ਆ ਜਾਂਦੇ ਨੇ ਤੇ ਜਨਾਨੀਆਂ ਮਹਿੰਗੇ ਮਹਿੰਗੇ ਸੂਟ ਪਾ ਲੈਂਦੀਆਂ ਨੇ। ਬੱਚਾ ਜੇ 1000-500 ਦੇ ਪਟਾਕੇ ਫੂਕ ਦੂਗਾ ਤਾਂ ਉਹਨਾਂ ਦੇ ਸਾਰੀ ਉਮਰ ਰੜਕੀ ਜਾਂਦੇ ਨੇ। ਤੁਹਾਡੇ ਇਹ ਨਹੀਂ ਰੜਕਦਾ, ਅਸੀਂ 3500 ਵਾਲਾ ਸੂਟ ਪਾਈ ਫਿਰਦੇ ਹਾਂ, 4000 ਵਾਲਾ ਸੂਟ ਪਾਈ ਫਿਰਦੇ ਹਾਂ। ਦੀਵੇ ਹਰ ਇੱਕ ਨੇ ਲਾ ਕੇ ਆਉਣੇ, ਕਿਸੇ ਨੇ ਖੂਹ ਤੇ ਲਾਉਣਾ, ਕਿਸੇ ਨੇ ਸਮਾਧ ਤੇ ਲਾਉਣਾ, ਕਿਸੇ ਨੇ ਖੇਤ ਲਾਉਣਾ, ਕਿਸੇ ਨੇ ਬੋਰ ਤੇ ਲਾਉਣਾ, ਕਿਸੇ ਨੇ ਕੋਠੇ ਤੇ ਲਾਉਣਾ, ਕਿਸੇ ਨੇ ਚੁਬਾਰੇ ਤੇ ਲਾਉਣਾ, ਕਿਸੇ ਨੇ ਗੁਰੂ ਘਰ ਲਾਉਣੇ, ਕਿਸੇ ਨੇ ਸਮਾਧਾਂ ਤੇ ਲਾਉਣੇ, ਕਿਸੇ ਨੇ ਡੇਰਿਆਂ ਤੇ ਲਾਉਣੇ, ਕਿਸੇ ਨੇ ਬਰੋਟੇ ਥੱਲੇ ਲਾਉਣੇ ਨੇ, ਕਿਸੇ ਵੀ ਮਸ਼ੀਨਰੀ ਤੇ ਲਾਉਣੇ ਨੇ, ਕਿਸੇ ਨੇ ਬਨੇਰਿਆਂ ਤੇ ਲਾਉਣੇ ਨੇ, ਕਿਸੇ ਨੇ ਕੌਲਿਆਂ ਤੇ ਲਾਉਣੇ ਨੇ, ਕਿਤੇ ਆਲਿਆਂ ਤੇ ਲਾਉਣੇ ਨੇ, ਕਿਤੇ ਵੀ ਤੁਸੀਂ ਲਾਉਣੇ ਨੇ ਤਾਂ ਬੜੇ ਸ਼ਾਂਤੀ ਨਾਲ ਨਹਾ ਦੀਵੇ ਜ਼ਰੂਰ ਲਾਉਣੇ ਨੇ।
ਆਪਣੇ ਲਗਾ
ਹੁੰਦੇ ਨੇ ਕੌਲਿਆਂ ਦੇ, ਉਹਦੇ ਵਿੱਚ ਵੀ ਆਲੇ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਤੁਸੀਂ ਦੀਵੇ ਲਾ ਕੇ ਆਪਣੇ ਘਰ ਨੂੰ ਰੋਸ਼ਨੀ ਦੇ ਸਕਦੇ ਹੋ। ਦੀਪਮਾਲਾ ਵੱਧ ਤੋਂ ਵੱਧ ਲਾਓ, ਲਾਈਟਾਂ ਛੱਡ ਕੇ ਰੱਖਿਓ, ਕਿਉਂਕਿ ਪਤਾ ਲੱਗੇ ਗੁਆਂਢੀਆਂ ਨੂੰ ਵੀ ਇਹਨਾਂ ਨੇ ਵੀ ਦੀਵਾਲੀ ਮਨਾਈ ਆ। ਤੇ ਚੰਗੀਆਂ ਵੀਡੀਓ ਲੱਗੀਆਂ ਸ਼ੇਅਰ ਕਰ ਦਿਆ ਕਰੋ। ਇੱਕ ਬਟਨ ਤੁਹਾਨੂੰ ਕੁਛ ਨਹੀਂ ਹੁੰਦਾ, ਜੇ ਤੁਸੀਂ ਮੈਨੂੰ ਫੋਲੋ ਕਰ ਲਓਗੇ ਜਾਂ ਮੇਰੀ ਵੀਡੀਓ ਨੂੰ ਸ਼ੇਅਰ ਕਰ ਦੋਗੇ ਜਾਂ ਮੈਨੂੰ ਫੋਲੋ ਕਰ ਲਓਗੇ, ਤੁਹਾਡਾ ਕੁਛ ਨਹੀਂ ਘਟਦਾ। ਦੀਵਾਲੀ ਤੋਂ ਪਹਿਲਾਂ ਜੱਟਾਂ ਦਾ ਦਿਵਾਲਾ ਨਿਕਲਿਆ ਪਿਆ, ਕਿਉਂਕਿ ਜੀਰੀਆਂ ਹਲੇ ਖੇਤਾਂ 'ਚ ਹੀ ਖੜੀਆਂ ਨੇ, ਪੈਸਾ ਟੁੱਕਰ ਆਇਆ ਨਹੀਂ ਹੈਗਾ। ਦੀਵਾਲੀ ਨੂੰ ਮੁਰਗੇ ਬੱਕਰੇ ਲੋਕ ਬਹੁਤ ਬਣਾਉਣਗੇ ਤੇ ਖਾਣਗੇ ਪੀਣਗੇ, ਬਹੁਤ ਪਾਪ ਪੁੰਨ ਹੋਣਗੇ ਤੇ ਮੱਥੇ ਵੀ ਟੇਕਣਗੇ ਤੇ ਘਰਾਂ 'ਚ ਮੀਟ ਸ਼ਰਾਬ ਵੀ ਚੱਲੂਗੀ। ਸਾਡਾ ਪਵਿੱਤਰ ਤਿਉਹਾਰ ਦੀਵਾਲੀ 21 ਤਰੀਕ ਨੂੰ ਮਨਾਈ ਜਾਣੀ ਆ। ਬੰਬ ਸਿੰਘ ਨੇ ਸੁਨੇਹਾ ਦਿੱਤਾ ਕਿ ਤੁਸੀਂ ਬੰਬ ਪਟਾਕੇ ਚਲਾ ਕੇ 21 ਤਰੀਕ ਨੂੰ ਦੀਵਾਲੀ ਮਨਾ ਸਕਦੇ ਹੋ। 21 ਤਰੀਕ ਦੀ ਆ ਗਈ ਮੱਸਿਆ, ਸਾਰਿਆਂ ਨੇ ਮੱਥਾ ਟੇਕ ਕੇ ਗੁਰੂ ਘਰ ਆਉਣਾ। ਤੇ ਕਿਸਾਨਾਂ ਨੂੰ ਜੇਕਰ ਕੋਈ ਮਾਂ ਪਿਓ ਆਪਣੇ ਜਵਾਕ ਨੂੰ ਦੀਵਾਲੀ ਦੇ ਤਿਉਹਾਰ ਤੇ ਪਟਾਕਿਆਂ ਪਿੱਛੇ ਕੁੱਟ ਰਿਹਾ, ਉਹਦੇ ਉੱਪਰ ਕਾਰਵਾਈ ਹੋਊਗੀ ਤੇ ਉਹਦੇ ਉੱਤੇ ਪਰਚਾ ਪਾ ਉਹਨਾਂ ਨੂੰ ਅੰਦਰ ਕੀਤਾ ਜਾਊਗਾ, ਸਰਕਾਰ ਵੱਲੋਂ ਨਹੀਂ ਛੱਡਿਆ ਜਾਣਾ।
ਧਾਰਾ 23, 24 ਦੀ ਲਾ ਕੇ ਉਹਨੂੰ ਅੰਦਰ ਕੀਤਾ ਜਾਊਗਾ।
ਕਿਉਂ ਜਵਾਕਾਂ ਦਾ ਤਿਉਹਾਰ ਇੱਕ ਸਾਲ ਬਾਅਦ ਆਉਂਦਾ ਪਟਾਕੇ ਚਲਾਉਣ ਦਾ, ਉਹਨਾਂ ਨੂੰ ਚਲਾਉਣ ਦੀ ਖੁੱਲ੍ਹੀ ਛੁੱਟੀ ਦਿੱਤੀ ਜਾਂਦੀ ਹੈ। ਕਿਉਂਕਿ ਤੁਸੀਂ ਰੋਜ਼ ਠੇਕੇ ਤੇ ਜਾ ਕੇ ਰੋਜ਼ 3-300, 4-400 ਦੀਆਂ ਦਾਰੂ ਦੀਆਂ ਬੋਤਲਾਂ ਖਾਲੀ ਕਰਦੇ ਹੋ, ਉਹਨਾਂ ਨੇ ਇੱਕ ਦਿਨ ਹੀ 400-500 ਪਤਾ ਨਹੀਂ 1000 ਰੁਪਈਆ ਖਰਚਣਾ ਹੁੰਦਾ, ਤਾਂ ਤੁਹਾਨੂੰ ਉਹ ਤੋਂ ਵੀ ਦੁੱਖ ਲੱਗਦਾ।
ਤੇ ਉੱਠਣ
ਸਾਰਿਆਂ ਨੇ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਆਉਣਾ। ਕੱਲ੍ਹ ਨੂੰ ਦੀਵਾਲੀ ਦਾ ਪਵਿੱਤਰ ਤਿਉਹਾਰ ਆ, ਸਾਰੇ ਪਰਿਵਾਰ ਨੇ ਰੱਜ ਮਿੱਝ ਕੇ ਖੁਸ਼ੀਆਂ ਮਨਾਉਣੀਆਂ ਨੇ। ਜਿਨ੍ਹਾਂ ਨੇ ਨਹੀਂ ਮਨਾਉਣੀਆਂ ਉਹ ਨਾ ਮਨਾਉਣ, ਪਰ ਜਿਨ੍ਹਾਂ ਨੇ ਮਨਾਉਣੀਆਂ ਨੇ ਉਹ ਪੂਰੇ ਧੂਮ ਧਾਮ ਨਾਲ ਮਨਾਉਣ, ਪਟਾਕੇ ਚਲਾਉਣ ਤੇ ਲੱਡੂ, ਜਲੇਬੀਆਂ, ਗੁਲਾਬ ਜਾਮਣਾ ਸਾਰਾ ਕੁਛ ਖਾਣ, ਗਰਮ ਗਰਮ ਪਕੌੜੇ ਖਾਣ, ਪਨੀਰ ਵਾਲੇ ਪਕੌੜੇ ਖਾਣ। ਇਹੀ ਹੁੰਦੀ ਆ, ਖਾ ਪੀ ਲਓ, ਇੱਥੇ ਪਤਾ ਨਹੀਂ ਕਿਹੜੇ ਵੇਲੇ ਆਉਣਾ ਕਿਹੜੇ ਵੇਲੇ ਨਹੀਂ ਆਉਣਾ। ਕਿਸੇ ਦੀ ਦੀਵਾਲੀ ਕਿਸੇ ਦਾ ਦਿਵਾਲਾ।
ਦੀਵਾਲੀ ਦੀਆਂ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰਹੇ, ਹੱਸਦੇ ਵਸਦੇ ਰਹੋ, ਖੇਡਦੇ ਰਹੋ। ਤੇ ਬਾਕੀ ਗੱਲ ਰਹੀ ਮੈਨੂੰ ਚਾਹਣ ਵਾਲੇ ਨੇ ਮੇਰੇ ਭੈਣ ਭਰਾ, ਭਾਬੀਆਂ, ਤਾਈਆਂ, ਚਾਚੇ, ਦੋਸਤ, ਰਿਸ਼ਤੇਦਾਰ, ਸਾਰੇ ਹੱਸਦੇ ਵਸਦੇ ਰਹੋ, ਇਦਾਂ ਹੀ ਮੈਨੂੰ ਪਿਆਰ ਕਰਦੇ ਰਹੋ।
ਜਿੰਨੇ ਵੀ
ਆਉਂਦੀ ਦੀਵਾਲੀ ਤੱਕ ਤੁਹਾਨੂੰ ਫੇਰ ਹਸਾਉਂਦੇ ਰਹਾਂਗੇ।
ਰੱਬ
ਮੂਹਰੇ ਅਰਦਾਸ ਕਰਦਾ ਤੁਹਾਨੂੰ ਇੰਨੀ ਤਰੱਕੀ ਬਖਸ਼ੇ, ਇੰਨੀ ਤਰੱਕੀ ਬਖਸ਼ੇ, ਜੇ ਤੁਸੀਂ ਬਾਹਰ ਕਿਤੇ ਦੂਰ ਜਾਓ ਤੁਹਾਡੇ ਪਿੱਛੇ ਕੋਈ ਆਤੰਕਵਾਦੀ ਛੱਡ ਦੇ, ਬਸ ਤੁਹਾਡਾ ਪਜਾਮੇ 'ਚ ਵੀ ਕਿਸੇ ਤੇ ਬੰਬ ਨਹੀਂ ਸੁੱਟਣਾ, ਕਿਸੇ ਨੇ ਵੀ ਕਿਸੇ ਤੇ ਆਤਿਸ਼ਬਾਜ਼ੀ ਨਹੀਂ ਚਲਾਉਣੀ, ਕਿਸੇ ਨੇ ਵੀ ਕਿਸੇ ਦੇ ਉੱਪਰ ਚੱਕਰ ਨਹੀਂ ਚਲਾਉਣਾ।
ਕਿਸੇ ਨੇ
ਚੱਕਰ ਲੋਕਾਂ ਦੇ ਬਹੁਤ ਚੱਲੀ ਜਾਂਦੇ ਨੇ, ਪਹਿਲਾਂ ਹੀ ਦੁਖੀ ਨੇ। ਤੇ ਇੱਕ ਜ਼ਰੂਰੀ ਗੱਲ, ਤੁਸੀਂ ਬੱਠਲ ਥੱਲੇ ਬੰਬ ਧਰ ਕੇ ਤੁਸੀਂ ਇਹ ਕੰਮ ਨਹੀਂ ਕਰਨਾ, ਇਹ ਹੁਣ ਤੁਸੀਂ ਕਰੋਗੇ। ਮੈਂ ਤੁਹਾਨੂੰ ਦੱਸਣਾ ਛੋੜੇ, ਮੈਂ ਯਾਦ ਕਰਾਇਆ ਵੀ ਬੱਠਲ ਥੱਲੇ ਬੰਬ ਧਰ ਕੇ ਨਾ ਤੁਸੀਂ ਚਲਾਇਓ, ਬੁੜੀਆਂ ਦੇ ਬੱਠਲ ਭੰਨ ਦੋਗੇ, ਭਾਂਡੇ ਭੰਨ ਦੋਗੇ, ਉੱਤੋਂ ਗਾਲਾਂ ਖਾਓਗੇ, ਦੀਵਾਲੀ ਤੇ ਦਿਵਾਲਾ ਨਿਕਲ ਜੂਗਾ ਤੁਹਾਡਾ। ਗਾਲਾਂ ਤਾਂ ਤੁਹਾਡੇ ਪਹਿਲਾਂ ਹੀ ਪੈਂਦੀਆਂ ਨੇ। ਅੱਜ ਦਾ ਦਿਨ ਤੁਸੀਂ ਸ਼ਾਂਤ ਰਹੋ, ਐਂ ਪਿਆ ਦੂਜੇ ਦਿਨ ਤੁਹਾਡੇ ਗਾਲਾਂ ਫਿਰ ਪੈ ਜਾਣ। ਲੱਖ ਲੱਖ ਮੁਬਾਰਕਾਂ ਤੇ ਲੱਖ ਲੱਖ ਲਾਹਨਤਾਂ ਖਾ ਲਓ ਤੁਸੀਂ, ਹੈਂ। ਦੀਵਾਲੀ ਦੀਆਂ ਮੁਬਾਰਕਾਂ, ਮੁਬਾਰਕਾਂ ਜੀ ਸਾਰਿਆਂ ਨੂੰ, ਮੇਰੇ ਭੈਣ ਭਰਾਵਾਂ ਨੂੰ, ਚਾਹੁਣ ਨੂੰ, ਲਵ ਜੀ। ਜਿਉਂਦੇ ਵਸਦੇ ਰਹੋ, ਵੀਡੀਓ ਸ਼ੇਅਰ ਕਰ ਦਿਓ। ਅਗਲੀਆਂ ਖਬਰਾਂ ਦੇ ਵਿੱਚ ਫਿਰ ਮਿਲਾਂਗੇ। ਧੰਨਵਾਦ, ਜਿਉਂਦੇ ਵਸਦੇ ਰਹੋ।